ਅੱਜ ਦੀ ਵੀਡੀਓ ਵਿੱਚ ਮੁਲਾਜ਼ਮਾਂ ਲਈ ਬਹੁਤ ਹੀ ਖਾਸ ਅਪਡੇਟ ਲੈ ਕੇ ਆਏ ਹਾਂ। ਇਸ ਅਪਡੇਟ ਦੀ ਜਾਣਕਾਰੀ ਦਵਾਂਗੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਅਸੀਂ ਮੁਲਾਜ਼ਮਾਂ ਨਾਲ ਸੰਬੰਧਿਤ ਹਰ ਇੰਪੋਰਟੈਂਟ ਅਤੇ ਸਹੀ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਲਈ ਜੇਕਰ ਤੁਸੀਂ ਹੁਣ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਦੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਕਲਿੱਕ ਕਰ ਲਵੋ ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਤਾਂ ਤੁਹਾਨੂੰ ਉਸਦਾ ਨੋਟੀਫਿਕੇਸ਼ਨ ਆਵੇ। ਸਕਰੀਨ ਤੇ ਨਜ਼ਰ ਆ ਰਿਹਾ ਪੱਤਰ ਅੱਜ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਇਹ ਪੱਤਰ ਜਾਰੀ ਕਰਦੇ ਹੋਏ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਮੁਲਾਜ਼ਮਾਂ ਨੂੰ ਇੱਕ ਵੱਡੇ ਵਿੱਤੀ ਲਾਭ ਦੇਣ ਦੀ ਮਨਜ਼ੂਰੀ ਦੇ ਦਿੱਤੀ ਹੈ। ਇਸ ਪੱਤਰ ਬਾਰੇ ਪੂਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਦਵਾਂਗੇ। ਅਸੀਂ ਦੱਸ ਦਈਏ ਕਿ ਇਸ ਪੱਤਰ ਵਿੱਚ ਲਿਖਿਆ ਗਿਆ ਹੈ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਆਪਣੀ ਜਜਮੈਂਟ ਦਿੰਦੇ ਹੋਏ ਕਿਹਾ ਗਿਆ ਹੈ ਕਿ ਮੁਲਾਜ਼ਮਾਂ ਦਾ ਇਹ ਬੈਨੀਫਿਟ ਰਿਲੀਜ਼ ਕਰ ਦਿੱਤਾ ਜਾਵੇ। ਅਸੀਂ ਇਹ ਵੀ ਦੱਸ ਦਈਏ ਕਿ ਇਹ ਪੱਤਰ ਜਾਰੀ ਕਰਦੇ ਹੋਏ ਇਹ ਵੀ ਲਿਖਿਆ ਗਿਆ ਹੈ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਰਿਟ ਪਟੀਸ਼ਨ ਫਾਈਲ ਕੀਤੀ ਗਈ ਸੀ, ਉਹਨਾਂ ਨੂੰ ਇਹ ਲਾਭ ਉਹਨਾਂ ਦੀ ਰਿਟ ਪਟੀਸ਼ਨ ਫਾਈਲ ਕਰਨ ਦੀ ਮਿਤੀ ਤੋਂ ਮਿਲੇਗਾ ਤੇ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਰਿਟ ਪਟੀਸ਼ਨ ਫਾਈਲ ਨਹੀਂ ਕੀਤੀ ਗਈ ਸੀ, ਉਹਨਾਂ ਨੂੰ ਵੀ ਇਹ ਲਾਭ ਮਿਲੇਗਾ, ਪਰ ਉਹਨਾਂ ਨੂੰ ਇਹ ਲਾਭ ਪੱਤਰ ਮਿਤੀ ਦਸ ਜੁਲਾਈ ਦੋ ਹਜ਼ਾਰ ਚੌਵੀ ਜਾਰੀ ਕਰਨ ਤੋਂ ਹੀ ਮਿਲੇਗਾ। ਇਸ ਮੁੱਦੇ ਨੂੰ ਹੁਣ ਡਿਟੇਲ ਵਿੱਚ ਸਮਝਦੇ ਹਾਂ। ਅਸੀਂ ਦੱਸਦੇ ਕਿ ਪੰਜਾਬ ਸਰਕਾਰ ਵੱਲੋਂ ਪੁਰਾਣੀ Pension ਜਿਨ੍ਹਾਂ ਮੁਲਾਜ਼ਮਾਂ ਤੇ ਲਾਗੂ ਹੈ, ਉਹਨਾਂ ਨੂੰ ਰਿਟਾਇਰਮੈਂਟ ਸਮੇਂ ਉਹਨਾਂ ਦੀ ਲਾਸਟ ਪੇ ਡਰਾਨ ਦੇ ਮੁਤਾਬਿਕ ਹੀ Pension ਦਿੱਤੀ ਜਾਂਦੀ ਹੈ। ਪਰ ਕੁਝ ਮੁਲਾਜ਼ਮ ਅਜਿਹੇ ਹਨ ਜਿਨ੍ਹਾਂ ਦੀ ਡੇਟ ਆਫ ਰਿਟਾਇਰਮੈਂਟ ਤੋਂ ਅਗਲੇ ਦਿਨ ਹੀ ਇੰਕਰੀਮੈਂਟ ਲੱਗਣ ਵਾਲੀ ਹੁੰਦੀ ਸੀ, ਪਰ ਉਹ ਰਿਟਾਇਰ ਹੋ ਜਾਂਦੇ ਸਨ ਅਤੇ ਉਹਨਾਂ ਦੀ ਜੋ ਲਾਸਟ ਪੇ ਡਰਾਨ ਹੁੰਦੀ ਸੀ, ਉਸ ਤੇ ਹੀ ਉਹਨਾਂ ਦੀ Pension ਲੱਗਣ ਕਰਕੇ ਉਹਨਾਂ ਦੇ ਮਨ ਵਿੱਚ ਇੱਕ ਦੁੱਖ ਜਿਹਾ ਭਰਿਆ ਰਹਿੰਦਾ ਸੀ ਕਿ ਉਹਨਾਂ ਦੀ ਜੇਕਰ ਇੰਕਰੀਮੈਂਟ ਲੱਗ ਜਾਂਦੀ ਤਾਂ ਉਹਨਾਂ ਦੀ Pension ਵੀ ਉਸ ਮੁਤਾਬਿਕ ਹੋਰ ਵੱਧ ਜਾਂਦੀ। ਇਸ ਦੇ ਲਈ ਮਾਨਯੋਗ ਪੰਜਾਬ ਅਤੇ ਹਰਿਆਣਾ ਕੋਰਟ ਵਿੱਚ ਜੋ ਕੇਸ ਮੁਲਾਜ਼ਮਾਂ ਵੱਲੋਂ ਲਗਾਇਆ ਗਿਆ ਸੀ, ਉਸ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਹਿਮਤੀ ਜਤਾਉਂਦੇ ਹੋਏ ਇਹਨਾਂ ਮੁਲਾਜ਼ਮਾਂ ਨੂੰ ਵੱਡਾ ਲਾਭ ਦੇਣ ਦਾ ਫੈਸਲਾ ਕਰ ਦਿੱਤਾ ਗਿਆ ਹੈ। ਅਸੀਂ ਦੱਸ ਦਈਏ ਕਿ ਸਿਰਫ ਇਹਨਾਂ ਹੀ ਮੁਲਾਜ਼ਮਾਂ ਨੂੰ ਇਹ ਲਾਭ ਨਹੀਂ ਮਿਲਿਆ ਹੈ, ਜਦਕਿ ਜਿਹੜੇ ਹੋਰ ਵੀ ਮੁਲਾਜ਼ਮ ਜਿਨ੍ਹਾਂ ਤੇ ਪੁਰਾਣੀ Pension ਲਾਗੂ ਹੁੰਦੀ ਹੈ, ਹੁਣ ਰਿਟਾਇਰ ਹੋਣਗੇ ਅਤੇ ਉਹਨਾਂ ਦੀ ਜੇਕਰ ਇੰਕਰੀਮੈਂਟ ਉਹਨਾਂ ਦੀ ਰਿਟਾਇਰਮੈਂਟ ਡੇਟ ਤੋਂ ਅਗਲੇ ਦਿਨ ਹੀ ਲੱਗਣ ਵਾਲੀ ਹੋਵੇਗੀ ਤਾਂ ਉਸ ਨੂੰ ਨੋਸ਼ਨਲ ਤੌਰ ਤੇ ਲਗਾ ਕੇ ਇਹ ਸਮਝ ਲਿਆ ਜਾਵੇਗਾ ਕਿ ਉਹਨਾਂ ਦੀ ਲਾਸਟ ਪੇ ਡਰਾਨ ਹੀ ਉਹ ਵਾਲੀ ਪੇ ਹੈ ਜਿਹੜੀ ਉਹਨਾਂ ਦੀ ਉਹ ਨੋਸ਼ਨਲ ਇੰਕਰੀਮੈਂਟ ਲਗਾ ਕੇ ਬਣੇਗੀ ਅਤੇ ਹੁਣ ਉਸ ਮੁਤਾਬਿਕ ਹੀ ਇਹਨਾਂ ਮੁਲਾਜ਼ਮਾਂ ਦੀ ਲਾਸਟ ਪੇ ਡਰਾਨ ਉੱਤੇ Pension ਕੈਲਕੂਲੇਸ਼ਨ ਕੀਤੀ ਜਾਵੇਗੀ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਨ੍ਹਾਂ ਮੁਲਾਜ਼ਮਾਂ ਨੂੰ, ਯਾਨੀ ਕਿ ਰਿਟ ਪਟੀਸ਼ਨ ਜਿਨ੍ਹਾਂ ਮੁਲਾਜ਼ਮਾਂ ਨੇ ਫਾਈਲ ਕੀਤੀ ਸੀ, ਉਹਨਾਂ ਨੂੰ ਏਰੀਅਰ ਦੇਣ ਦਾ ਫੈਸਲਾ ਵੀ ਕੀਤਾ ਗਿਆ ਹੈ, ਯਾਨੀ ਕਿ ਉਹਨਾਂ ਦੇ ਪੈਨਸ਼ਨਰੀ ਬੈਨੀਫਿਟ ਦਾ ਜੋ ਵੀ ਡਿਫਰੈਂਸ ਉਹਨਾਂ ਨੂੰ ਬਕਾਏ ਦੇ ਰੂਪ ਵਿੱਚ ਅਦਾ ਕੀਤਾ ਜਾਵੇਗਾ ਅਤੇ ਇਹ ਉਹਨਾਂ ਦੀ ਰਿਟ ਪਟੀਸ਼ਨ ਫਾਈਲ ਕਰਨ ਦੀ ਮਿਤੀ ਤੋਂ ਦੇਣ ਤੇ ਵਿਚਾਰ ਕੀਤਾ ਜਾ ਸਕਦਾ ਹੈ। ਇਹ ਸੀ ਦੋਸਤੋ ਅੱਜ ਦੀ ਇਹ ਖਾਸ ਜਾਣਕਾਰੀ। ਤੁਹਾਨੂੰ ਕਿਵੇਂ ਲੱਗੀ, ਸਾਨੂੰ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।